ਇੱਕ ਆਖਰੀ ਇੱਛਾ ਮੇਰੀ ਕਿ ਮੈਂ ਤੇਰਾ ਵਿਆਹ ਵੇਖਣਾ ਏ, ਤੇਰੇ ਰਿਸ਼ਤੇਦਾਰਾਂ ਦਾ ਤੇਰੇ ਘਰ ਵਿੱਚ ਪਿਆ ਗਾਹ ਵੇਖਣਾ ਏ, ਕਿ ਜਿਹੜੀ ਤੈਨੂੰ ਪਸੰਦ ਆਈ ਉਹਦੇ ਹੱਥਾਂ ਵਿੱਚ ਚੂੜਾ ਵੇਖਣਾ ਏ, ਕਿ ਆਪਣੇ ਸੁਪਨਿਆਂ ਦਾ ਹੋਇਆ ਚੂਰੋ ਚੂਰ ਵੇਖਣਾ ਏ, ਕਿ ਤੇਰਾ ਘਰ ਲੜੀਆਂ ਨਾਲ ਮੈਂ ਸੱਜਦਾ ਵੇਖਣਾ ਏ, ਕਿ ਆਖਰਲੀ ਇੱਛਾ ਮੇਰੀ ਮੈਂ ਤੇਰਾ ਵਿਆਹ ਵੇਖਣਾ ਏ। ਮੈਂ ਸਾਰੀ ਰਾਤ ਸੌਂਗੀ ਨਹੀਂ ਤੇ ਮੈਂ ਸਾਰੀ ਰਾਤ ਰੋਂਗੀ ਨਹੀਂ, ਮੈਂ ਸਾਰੀ ਰਾਤ ਨੱਚੂੰਗੀ, ਮੈਂ ਸਾਰਾ ਹੀ ਵੇਖਣਾ ਏ। ਮੈਂ ਪੂਰਾ ਤੇਰੀ ਸ਼ੇਰਵਾਨੀ ਦਾ ਹੁੰਦਾ ਚਾਅ ਵੇਖਣਾ ਏ, ਤੇ ਮੇਰੀ ਆਖਰਲੀ ਇੱਛਾ ਇਹ ਹੈ ਕਿ ਮੈਂ ਤੇਰਾ ਵਿਆਹ ਵੇਖਣਾ ਏ ਤੇ ਤੇਰੇ ਸੁਪਨਿਆਂ ਦਾ ਹੁੰਦਾ ਪੂਰਾ ਚਾਅ ਵੇਖਣਾ ਏ ਤੇ ਮੇਰੇ ਸੁਪਨਿਆਂ ਦਾ ਹੁੰਦਾ ਚੂਰੋ ਚੂਰ ਸਵਾਹ ਦੇਖਣਾ ਏ।